ਹਾਂਜੀ ਦੋਸਤੋ, ਇੱਧਰ ਨਾ ਮੇਰੀ ਬੇਬੇ ਮੰਜਾ ਬੁਣੀ ਜਾਂਦੀ ਹੈ ਤੇ ਬੇਬੇ ਨਾਲ ਜਾ ਕੇ ਗੱਲਾਂ ਬਾਤਾਂ ਕਰਦੇ ਆਂ ਵੀ ਬੇਬੇ ਦਾ ਕੀ ਕਹਿਣਾ। ਬੇਬੇ, ਆ ਕੀ ਕਰੀ ਜਾਂਦੀ ਆ?
ਮੰਜਾ ਬੁਣਦੀ ਆ ਪੁੱਤ।
ਹੈ?
ਮੰਜਾ ਬੁਣੀ ਜਾਂਦੀ ਆ।
ਮੰਜਾ ਬੁਣੀ ਜਾਂਦੀ ਆ?
ਹਾਂ।
ਤੇ ਪਹਿਲਾਂ ਵੀ ਬੁਣਿਆ ਹੋਇਆ ਸੀ, ਉਹਨੂੰ ਕੀ ਹੋਇਆ ਸੀ?
ਪਹਿਲਾਂ ਬੁਣਿਆ ਹੋਇਆ ਸੀਗਾ, ਉਹਦੇ ਪੈਂਦਾ ਨਹੀਂ ਸੀਗੀਆਂ।
ਉਹ ਢਿੱਲਾ ਹੋ ਜਾਂਦਾ ਸੀ ਨਾ।
ਹਾਂ, ਉਹ ਹੋ ਜਾਂਦਾ ਸੀ ਢਿੱਲਾ।
ਹੂੰ।
ਤੇ ਇਹ ਫਿਰ ਮੈਂ ਝੇੜ ਕੇ ਤੇ ਆਹ ਹੁਣ ਦੌਣਾ ਰੱਖੀਆਂ ਨੇ।
ਅੱਛਾ।
ਤੇ ਹੁਣ ਆਪਦਾ ਵਧੀਆ ਮੰਜਾ ਹੋ ਜਾਊਗਾ ਹੁਣ ਦਾ।
ਪਹਿਲਾਂ ਜੈਕ ਦਾ ਮੰਜਾ ਬਣਾਇਆ ਸੀ, ਪਰ ਇਹ ਬੈਠਾ ਨਹੀਂ ਹੈਗਾ ਇਹਦੇ ਤੇ।
ਹਾਂ, ਤੇ ਹੁਣ ਭਾਈ ਇਹ ਬੈਠਾ ਨਹੀਂ, ਹੁਣ ਡਾਹ ਲਿਆ ਕਰਾਂਗੇ ਆਪ।
ਹੈਂ?
ਹਾਂ।
ਤੇ ਬੇਬੇ, ਜਿਹੜੀਆਂ ਅੱਜ ਕੱਲ੍ਹ ਦੀਆਂ ਕੁੜੀਆਂ ਨੇਗੀਆਂ, ਉਹਨਾਂ ਨੂੰ ਤਾਂ ਕਿਹੜੇ ਮੰਜੇ ਬੁਣਨੇ ਆਉਂਦੇ ਹੋਣੇ ਨਾ?
ਤੇ ਨਾ ਭਾਈ, ਹੁਣ ਨਹੀਂ ਆਉਂਦੀਆਂ ਕਿਸੇ ਨੂੰ ਬੁਣਨੇ।
ਹੈਂ?
ਹੁਣ ਨਹੀਂ ਕੋਈ ਬੁਣਦੀ।
ਹੈਂ?
ਸਿੱਖਦੀਆਂ ਹੀ ਕੁੜੀਆਂ।
ਸਿੱਖਦੀਆਂ ਹੀ ਨਹੀਂ, ਲੋੜ ਹੀ ਨਹੀਂ ਪੈਂਦੀ, ਕਹਿੰਦੀਆਂ ਬਣੇ ਬਣਾਏ ਮੰਜੇ ਲਿਆਓ, ਕੀ ਲੋੜ ਆ।
ਹੋਰ ਮੈਂ ਤਾਂ ਹੋਰ ਬੁਣੇ ਬਣਾਏ ਚੱਕ ਲੈਂਦੀਆਂ ਨੇਗੀਆਂ, ਪੈਸੇ ਵਾਧੂ ਨੇ।
ਹੂੰ।
ਹੈਂ, ਅੱਗੇ ਤਾਂ ਭਾਈ ਇੰਨੇ ਤੋੜਾ ਦਾ ਸੀ ਪੈਸਿਆਂ ਦਾ, ਤੇ ਅਗਲਾ ਘਰੀਂ ਕੱਤਦੀਆਂ, ਘਰੀਂ ਬੁਣਦੀਆਂ ਤੇ ਸੋਹਣੇ ਮੰਜੇ ਨਮੂਨਿਆਂ ਦੇ ਬੁਣਦੀਆਂ, ਕਦੇ ਅੱਧ ਚਾਟ ਕਰੀਏ ਪਾ ਤੇ ਤੇ ਕਦੇ ਕੋਈ ਕੁਛ ਪਾ ਤਾ, ਤੇ ਐਡੇ ਸੋਹਣੇ ਮੰਜੇ ਭਰਦੀਆਂ।
ਹਾਂ। ਹੂੰ। ਤੈਨੂੰ ਤਾਂ ਬੇਬੇ ਸਾਰਾ ਕੁਝ ਹੀ ਆਉਂਦਾ ਹੋਊ।
ਤੇ ਮੈਂ ਤਾਂ ਸਾਰਾ ਕੁਛ ਹੀ ਕਰ ਲੈਂਦੀ ਹਾਂ ਪੁੱਤ ਕੰਮ ਸਾਰੇ, ਕੇਸ ਤਾਣੀਆਂ ਬੁਣੀਆਂ ਬਥੇਰੀਆਂ, ਦਰੀਆਂ ਬੁਣੀਆਂ ਤੇ ਸਾਰੇ ਕੰਮ ਹੀ ਜਾਣਦੇ ਆਂਗੇ।
ਹੂੰ।
ਤੇ ਹੁਣ ਵੀ ਕਰ ਲੈਂਦੇ ਹਾਂ ਬਸ ਇਹੋ ਜਿਹਾ ਮਾੜਾ ਮੋਟਾ ਜਿਹਾ ਮੰਜੇ ਮੁੰਜਿਆਂ ਜਿਹਾ ਦਾ ਤਾਂ ਹੁਣ ਵੀ ਕਰ ਲੈਂਦੇ ਹਾਂ।
ਆ ਜਿਹੜੀਆਂ ਹੁਣ ਵਾਲੀਆਂ ਕੁੜੀਆਂ, ਇਹਨਾਂ ਨੂੰ ਤਾਂ ਇ- ਇਹਨਾਂ ਦਾ ਨਾਂ ਨਹੀਂ ਪਤਾ ਹੋਣਾ ਵੀ ਇਹਨੂੰ ਕੀ ਕਹਿੰਦੇ ਨੇ।
ਤੇ ਹਾਂ, ਕੁੰਡੀਆਂ ਨੇ, ਇਹ ਕੁੰਡੀਆਂ ਹੁੰਦੀਆਂ ਨੇ।
ਹੁੰਦੀਆਂ ਤਾਂ ਕੁੰਡੀਆਂ ਨੇ, ਆ ਜਿਹੜੀਆਂ ਹੁਣ ਕੁੜੀਆਂ ਨੇ ਜਿਹਨਾਂ ਨੂੰ ਪਤਾ ਹੀ ਨਹੀਂ।
ਹਾਂ। ਇਹਨਾਂ ਨੂੰ ਤਾਂ ਕੀ ਪਤਾ, ਜੇ ਜਾਣਦੀਆਂ ਹੀ ਨਹੀਂ, ਕਿਸੇ ਨੂੰ ਕੁਛ ਨਹੀਂ ਪਤਾ, ਮੰਜੇ ਦਾ ਨਹੀਂ ਪਤਾ ਵੀ ਕੀ ਬੁਣਨਾ।
ਹਾਂ। ਨਾ ਆਹ ਡਿਜ਼ਾਈਨ ਪਾਉਣ ਦਾ ਪਤਾ ਵੀ ਆਹ ਡਿਜ਼ਾਈਨ ਕਿਵੇਂ ਪਊਗਾ।
ਹਾਂ ਹਾਂ ਪਊਗਾ, ਹਾਂ, ਰੱਸੀਆਂ ਦਾ ਪਤਾ ਨਹੀਂ, ਬੁਣਨ ਨਹੀਂ ਜਾਣਦੀਆਂ।
ਹੈਂ? ਪਹਿਲਾਂ ਤਾਂ ਇੱਥੇ ਗੁੱਡੀ ਹੀ ਬਣਾ ਦਿੰਦੀਆਂ ਉਹ ਚ, ਦਰੀ ਚ।
ਹੂੰ, ਤੇ ਹੋਰ। ਹਾਂ, ਦਰੀਆਂ 'ਚ, ਹਾਂ, ਗੁੱਡੀਆਂ ਬਾਹਲਾ ਸੋਹਣੇ ਨਮੂਨੇ ਵਾਲੀਆਂ ਦਰੀਆਂ ਬੁਣਦੀਆਂ ਤੇ ਵਾਧੂ ਸਾਰਾ ਕੁਛ ਕਰਿਆ ਹੋਇਆ ਪੁੱਤ, ਸਾਰੇ ਜਾਣਦੇ ਆ।
ਹੈਂ? ਹਾਂ। ਹਾਂ।
ਹਾਂ, ਤੇ ਚਰਖੇ ਚਰਖਾ ਬਥੇਰਾ ਕੱਤਿਆ, ਸੂਤ ਕੱਤਦੀਆਂ ਘਰੇ, ਚੋਅ ਪਾ ਕੇ ਕੱਤ ਲੈਂਦੀਆਂ।
ਹੋਰ ਕੋਈ ਗੱਲਬਾਤ? ਹੂੰ। ਨਾ, ਅੱਜ ਕੱਲ੍ਹ ਕਾਹਤੋਂ ਬੁਣਨੋਂ ਹਟ ਗਈਆਂ ਕੁੜੀਆਂ?
ਹੂੰ। ਅੱਜ ਕੱਲ੍ਹ ਫਿਰ ਆਹ ਹੋਰ ਚੱਲ ਗਏ, ਮੁੱਲ ਦਾ ਮੁੱਲ ਦਾ ਸਮਾਨ ਚੱਲ ਗਿਆ ਸਾਰਾ।
ਹੈਂ? ਬਾਕੀ ਬਹੇ ਕਹਿੰਦਾ ਬੈੱਡ ਲਿਆਓ, ਕੀ ਲੋੜ ਆ ਮੰਜਿਆਂ ਦੀ।
ਹਾਂ, ਆਹ ਮੰਜਿਆਂ 'ਤੇ ਕੀ ਕਰਾਉਣਾ ਕਿਸੇ ਨੇ, ਪੈਂਦਾ ਨਹੀਂ ਕੋਈ ਮੰਜਿਆਂ 'ਤੇ।
ਹੈਂ? ਹਾਂ ਹਾਂ।
ਹੈਂ, ਤੇ ਬੈਡਾਂ ਦੇ ਸਾਰਾ ਕੁਛ ਨਵਾਂ ਆ ਗਿਆ ਭਾਈ।
ਹੁਣ ਤਾਂ ਅਗਲਾ ਬੇਇੱਜ਼ਤੀ ਮੰਨਦਾ ਵੀ ਮੈਨੂੰ ਰਿਸ਼ਤੇਦਾਰੀ 'ਚ ਨੂੰ ਮੰਜੇ ਤੇ ਪਾਤਾ।
ਹੂੰ, ਸੰਗ ਲੱਗਦੀ ਹੈ ਹੁਣ ਤਾਂ ਸੰਗ ਲੱਗਦੀ ਕਰਦਿਆਂ ਨੂੰ।
ਨਾ ਹੁਣ ਐਂ ਕਹਿੰਦੇ ਨੇ ਕਿ ਜੇ ਮੈਨੂੰ ਰਿਸ਼ਤੇਦਾਰੀ 'ਚ ਕਿਸੇ ਨੂੰ ਕਿ ਮੰਜੇ ਤੇ ਪਾਤਾ।
ਹੂੰ।
ਹੈਂ?
ਹਾਂ, ਬੈੱਡ ਨਹੀਂ, ਬੈਡਾਂ 'ਤੇ ਪਾ।
ਹਾਂ, ਕਿ ਮੈਨੂੰ ਬੈੱਡ ਤੇ ਨਹੀਂ ਪਾਇਆ, ਮੰਜੇ ਤੇ ਪਾਤਾ।
ਹਾਂ, ਅੱਗੇ ਬੈੱਡ ਬੁੱਡ ਹੈ ਨਹੀਂ ਸੀ, ਅੱਗੇ ਤਾਂ ਮੰਜਿਆਂ 'ਤੇ ਪੈਂਦੇ ਸੀ ਲੋਕ ਸਾਰੇ।
ਹਾਂ। ਅੱਗੇ ਨਵਾਂ ਮੰਜਾ ਕੱਢ ਕੇ ਨਵੀਂ ਚਿੱਟੀ ਚਾਦਰ ਵਿਛਾ ਕੇ ਦਿੰਦੇ ਰਿਸ਼ਤੇਦਾਰ ਨੂੰ।
ਹਾਂ, ਉਹ ਤਾਂ ਹੁਣ ਵਿਛਾਉਣੋਂ ਹਟ ਗਏ ਪੁੱਤ, ਚਿੱਟੀਆਂ ਚਾਦਰਾਂ ਤਾਂ ਅੱਗੇ ਵਿਛਾਉਂਦੇ ਹੁੰਦੇ।
ਹੈਂ?
ਹੁਣ ਤਾਂ ਹੁਣ ਤਾਂ ਸੰਗ ਮੰਨਦੇ ਨੇ ਹੁਣ ਦੇ ਤਾਂ।
ਪ੍ਰਾਹੁਣੇ ਨੂੰ ਹਾਂ, ਪ੍ਰਾਹੁਣੇ ਨੂੰ ਸਮਾਰ ਕੇ ਵਿਛਾ ਕੇ ਦਿੰਦੇ, ਕਿਤੇ ਵਲ ਨਾ ਪੈ ਜੇ।
ਹਾਂ। ਨਾ ਵਲ ਨਾ ਪੈ ਹਾਂ, ਪੈ ਜਾਂਦਾ, ਅੱਗੇ ਤਾਂ ਪੈ ਜਾਂਦੇ ਚਾਦਰ, ਹੁਣ ਕੋਈ ਪੈਂਦਾ ਵੀ ਨਹੀਂ, ਅੱਗੇ ਤਾਂ ਪੈ ਜਾਂਦੇ ਸੀ।
ਹੈਗੀ ਹੈ। ਹਾਂ।
ਕੱਢੇ ਹੋਏ ਚਾਦਰੇ ਹੁੰਦੇ ਉਹ ਵਿਛਾ ਦਿੰਦੇ ਤੇ ਬਈ ਅਗਲਾ ਐਂ ਪੈ ਜਾਂਦਾ, ਓਨਾ ਚਿਰ ਖੜਾ ਰਹਿੰਦਾ ਅਗਲਾ ਪ੍ਰਾਹੁਣਾ ਜਵਾਈ, ਜਿੰਨਾ ਚਿਰ ਜਿੰਨਾ ਚਿਰ ਬਿਸਤਰਾ ਨਾ ਵਿਛਦਾ ਖੜਾ ਰਹਿੰਦਾ।
ਹਾਂ। ਅੱਛਾ, ਜਿੰਨਾ ਚਿਰ ਚਿੱਟੀ ਚਾਦਰ ਨਹੀਂ ਵਿਛਦੀ। ਹੈਂ।
ਹੂੰ। ਤੇ ਫੇਰ ਭਾਈ ਉਹ ਵਿਛਾਉਂਦੇ ਕੱਪੜੇ, ਚਾਦਰਾ ਵਿਛਾ ਕੇ ਤੇ ਸਿਰਹਾਣੇ ਧਰਦੇ ਉੱਤੇ, ਫੇਰ ਬਹਿੰਦਾ।
ਠੀਕ ਹੈ। ਹੈਂ।
ਹੂੰ।
ਹੁਣ ਕੀ ਹੋ ਗਿਆ?
ਹੁਣ ਵਾਲੇ ਮੁੰਡੇ ਤਾਂ ਬਸ ਵਿੱਚ ਹੀ ਰਚ ਮਿਚ ਜੇ ਗਏ, ਕਾਹਨੂੰ ਕਰਦੇ ਨੇ ਇੰਨਾ।
ਹੁਣ ਤਾਂ ਪਤਾ ਹੀ ਨਹੀਂ ਲੱਗਦਾ ਕਿਹੜਾ ਪ੍ਰਾਹੁਣਾ ਕਿਹੜਾ ਘਰ ਦਾ, ਹਨਾ।
ਹਾਂ, ਹੋਰ ਹੁਣ ਤਾਂ ਆਹ ਰਿਵਾਜ ਹੋ ਗਿਆ।
ਬਹੁਤ ਸਾਰੀਆਂ ਕੁੜੀਆਂ ਬੇਬੇ ਇਹੋ ਜਿਹੀਆਂ ਹੋਣਗੀਆਂ ਜਿਨ੍ਹਾਂ ਨੂੰ ਮੰਜੇ ਬੁਣਨੇ ਹਜੇ ਵੀ ਆਉਂਦੇ ਹੋਣਗੇ, ਨਵੀਆਂ ਕੁੜੀਆਂ ਨੂੰ।
ਬੁਣ ਲੈਂਦੇ ਹੋਣਗੇ ਪੁੱਤ, ਸਿੱਖ ਜਾਂਦੀਆਂ ਨੇ ਤਾਂ ਬਥੇਰਾ ਬੁਣ ਲੈਂਦੀਆਂ ਹੋਣਗੀਆਂ।
ਹੈਂ।
ਜਿਹਨੇ ਬੁਣਨਾ ਕੰਮ ਕਰਨਾ ਜਿਹਨੇ ਉਹਨੇ ਤਾਂ ਕਰਨਾ ਹੀ, ਉਹ ਤਾਂ ਕਰ ਸਿੱਖ ਜਾਂਦਾ।
ਹੈਂ।
ਜਿਹਨੇ ਕਰਨਾ ਹੀ ਨਹੀਂ ਉਹ ਭਾਈ ਨਹੀਂ ਕਰਦੇ।
ਊਂ ਪਰ ਅੱਜ ਕੱਲ੍ਹ ਦੇ ਮਾਂ-ਬਾਪ ਵੀ ਆਹ ਚੀਜ਼ ਤਾਂ ਸਿਖਾਉਂਦੇ ਨਹੀਂ ਕੁੜੀਆਂ ਨੂੰ।
ਹੂੰ। ਤੇ ਹੋਰ ਬਸ ਹੁਣ ਪੜ੍ਹਨ ਪੜ੍ਹਨ ਦਾ ਜ਼ਿਆਦਾ ਹੋ ਗਿਆ ਭਾਈ, ਪੜ੍ਹਾਈ ਦਾ ਬਾਹਲਾ ਕੰਮ ਹੋ ਗਿਆ।
ਹੈਂ। ਹਾਂ।
ਹੁਣ ਆਹ ਕੰਮ ਆਹ ਕੰਮ ਛੱਡਤਾ ਸਾਰਾ।
ਆਈਲੈਟਸ ਵੀ ਖਤਮ ਹੋ ਗਈ ਹੁਣ ਤਾਂ। ਹੁਣ ਤਾਂ ਆਈਲੈਟਸ ਵੀ ਖਤਮ ਹੋ ਗਈ।
ਆ ਜਾਣਗੇ ਹੌਲੀ ਹੌਲੀ, ਇਸੇ ਕੰਮ 'ਤੇ ਹੀ ਆ ਜਾਣਗੇ, ਇਸੇ ਕੰਮ 'ਤੇ ਹੀ ਆ ਜੂ ਸਾਰੀ ਦੁਨੀਆ, ਆ ਜੂ ਪੁਰਾਣੇ ਕੰਮਾਂ 'ਤੇ।
ਹੈਂ। ਆਉਣਾ ਪਊਗਾ, ਹੱਲ ਹੀ ਨਹੀਂ ਕੋਈ।
ਹਾਂ, ਨਹੀਂ ਹੱਲ ਨਹੀਂ ਹੈਗਾ, ਆ ਆ ਜੂ।
ਹੈਂ। ਹਾਂ।
ਹੂੰ, ਕਰਨਾ ਹੀ ਪਊ ਸਾਰਾ ਕੁਛ ਇਹ।
ਕਰਨਾ ਹੀ ਪਊਗਾ।
ਹਾਂ, ਸਾਰਾ ਕੁਛ ਸੰਦ ਸਾਰੇ ਜਿਹੜੇ ਤਾਣੀ ਤੰਦ ਦੇ ਸੰਦ ਨੇਗੇ, ਚਰਖੇ ਨੇ, ਸਾਰੇ ਪਏ ਨੇ ਸਾਹਮਣੇ।
ਠੀਕ ਹੈ। ਅੱਛਾ, ਉਹ ਤਾਂ ਮੈਂ ਦੇਖੇ ਨੇ।
ਹਾਂ, ਸਾਰਾ ਸਾਰਾ ਕੁਛ ਚੱਲੂਗਾ ਉਹ ਹੌਲੀ ਹੌਲੀ।
ਹਾਂ, ਚਲੋ ਠੀਕ ਹੈ ਜੀ।
ਹਾਂ।
ਦੱਸੋ ਮਾੜਾ ਜਿਹਾ ਕਮੈਂਟ ਕਰਕੇ, ਕੁੜੀਆਂ ਜ਼ਰੂਰ ਦੱਸਣ ਵੀ ਕਿਹੜੀ ਕਿਹੜੀ ਨੂੰ ਅੱਜ ਕੱਲ੍ਹ ਮੰਜਾ ਬੁਣਨਾ ਆਉਂਦਾ। ਧੰਨਵਾਦ।